ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ besan ਦੀ ਬਰਫ਼ੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਅਸੀਂ ਇੱਕ ਕਟੋਰੀ besan ਲਿਆ ਸੀ ਤੇ ਇੱਥੇ ਲਿਆ ਸੀ ਅਸੀਂ 4 ਕੁ ਚਮਚੇ ਸੂਜੀ ਦੇ ਪਾਵਾਂਗੇ। ਇਹ ਆਪਾਂ besan ਨੂੰ ਛਾਣ ਲਾਂਗੇ ਛਾਨਣੀ ਰੱਖ ਕੇ। ਨਾਲ ਹੀ ਅਸੀਂ ਸੂਜੀ ਨੂੰ ਵੀ ਛਾਣ ਲਵਾਂਗੇ। ਦੋਨਾਂ ਚੀਜ਼ਾਂ ਨੂੰ ਆਪਾਂ ਛਾਣ ਕੇ ਪਾਵਾਂਗੇ। ਹਾਂਜੀ, ਅਸੀਂ besan ਨੂੰ ਛਾਣ ਲਿਆ ਸੀ। ਇੱਥੇ ਲਿਆ ਸੀ ਅਸੀਂ ਘਿਓ, ਤੇ ਘਿਓ ਅਸੀਂ ਪਾ ਦੇਵਾਂਗੇ। ਘਿਓ ਦੇ ਵਿੱਚ ਹੁਣ ਅਸੀਂ besan ਜਿਹੜਾ ਛਾਣਿਆ ਸੀ, ਉਹਨੂੰ ਅਸੀਂ ਪਾ ਦੇਵਾਂਗੇ। ਤੇ besan ਨੂੰ ਅਸੀਂ ਭੁੰਨ ਲਵਾਂਗੇ। Besan ਨੂੰ ਅਸੀਂ ਲਗਾਤਾਰ ਲੋ ਫਲੇਮ ਤੇ ਹੀ ਇਹਨੂੰ 10 ਤੋਂ 12 ਮਿੰਟ ਵਾਸਤੇ ਭੁੰਨਾਂਗੇ। ਹਾਈ ਫਲੇਮ ਤੇ ਨਹੀਂ ਅਸੀਂ ਇਹਨੂੰ ਭੁੰਨਣਾ ਵੀ, ਲੋ ਫਲੇਮ ਤੇ ਹੀ ਅਸੀਂ ਭੁੰਨਾਂਗੇ। ਤੇ ਜਿਉਂ-ਜਿਉਂ besan ਭੁੰਨਾ ਹੋ ਜਾਏਗਾ, ਉਦੋਂ ਘਿਓ ਛੱਡ ਦੇਗਾ, besan ਨੇ ਘਿਓ ਛੱਡ ਦੇਣਾ ਉਦੋਂ। ਫਿਰ ਉਸ ਤੋਂ ਪਤਾ ਚੱਲ ਜਾਂਦਾ ਵੀ ਆਪਣਾ besan ਭੁੰਨ ਹੋ ਗਿਆ। ਹਾਂਜੀ, ਆਪਾਂ ਨੂੰ ਲੱਗਣ ਡਿਆ ਨਾ ਜਿਸ ਤਰ੍ਹਾਂ ਘਿਓ ਘੱਟ ਹੁੰਦਾ ਆ, ਤੇ ਪਰ ਨਹੀਂ, ਇੰਨਾ ਹੀ ਘਿਓ ਬਹੁਤ ਜ਼ਿਆਦਾ ਠੀਕ ਹੈਗਾ ਇੰਨੇ besan ਦੇ ਵਿੱਚ। Besan ਨੂੰ 10 ਤੋਂ 12 ਮਿੰਟ ਹੋ ਗਏ ਸੀ ਮੈਨੂੰ besan ਭੁੰਨਦਿਆਂ ਤੇ besan ਨੇ ਘਿਓ ਛੱਡਤਾ। ਇਸ ਤੋਂ ਪਤਾ ਚੱਲ ਜਾਂਦਾ ਵੀ besan ਜਿਹੜਾ ਭੁੱਜ ਗਿਆ। ਤੇ ਹੁਣ ਅਸੀਂ ਇਹਨੂੰ ਇੰਡਕਸ਼ਨ ਉੱਪਰੋਂ ਲਾਹ ਦੇਵਾਂਗੇ, besan ਜਿਹੜਾ ਭੁੰਨ ਕੇ ਤਿਆਰ ਹੋ ਗਿਆ। ਹੁਣ ਬਣਾ ਕੇ ਰੱਖਾਂਗੇ ਆਪਾਂ ਚਾਹਣੀ। ਤੇ ਇੱਥੇ ਮੈਂ ਇੱਕ ਕੌਲੀ ਖੰਡ ਲਈ ਸੀ। ਤੇ ਇੱਥੇ ਅਸੀਂ ਪਾਣੀ ਲਿਆ ਕੌਲੀ ਤੋਂ ਵੀ, ਅੱਧੀ ਕੌਲੀ ਤੋਂ ਵੀ ਘੱਟ ਪਾਣੀ ਪਾਵਾਂਗੇ। ਤੇ ਇੰਡਕਸ਼ਨ ਔਨ ਕਰ ਦੇਵਾਂਗੇ। ਇੱਕ ਪਿੰਚ ਪਾ ਦੇਵਾਂਗੇ ਆਪਾਂ ਖਾਣੇ ਵਾਲਾ ਕਲਰ। ਚਾਹਣੀ ਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਚਾਹਣੀ 'ਚ। ਚਾਹਣੀ ਨੂੰ ਅਸੀਂ ਚੈੱਕ ਕਰ ਲਵਾਂਗੇ।
ਚਾਹਣੀ ਇੱਕ ਤਾਰ ਦੀ ਚਾਹਣੀ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਜੋ। ਤੇ ਚਾਹਣੀ ਹੁਣ ਅਸੀਂ besan ਦੇ ਵਿੱਚ ਪਾ ਦੇਵਾਂਗੇ ਤੇ ਮਿਕਸ ਕਰਦੇ ਜਾਵਾਂਗੇ। ਤੇ ਹਾਲੇ ਇੰਡਕਸ਼ਨ ਨੂੰ ਮੈਂ ਔਨ ਨਹੀਂ ਗਾ ਕੀਤਾ ਵੀ, ਬੰਦ ਕਰਕੇ ਅਸੀਂ ਚਾਹਣੀ ਪਾਈ ਸੀ। ਬਣ ਕੇ besan ਤਿਆਰ ਹੈ। ਤੁਸੀਂ ਇਹਦੇ ਲੱਡੂ ਵੀ ਬਣਾ ਸਕਦੇ ਜੋ, ਵੱਟ ਸਕਦੇ ਜੋ। ਤੇ ਅਸੀਂ ਪਲੇਟ ਵਿੱਚ ਘਿਓ ਲਗਾ ਲਿਆ ਸੀ। ਹੁਣ ਅਸੀਂ ਸਾਰਾ ਬੈਟਰ ਪਲੇਟ ਵਿੱਚ ਪਾ ਦੇਵਾਂਗੇ। Besan ਨੂੰ ਅਸੀਂ ਸੈੱਟ ਕਰ ਦਿੱਤਾ ਸੀ ਤੇ ਇਸ ਤਰੀਕੇ ਨਾਲ ਅਸੀਂ ਇਹਨੂੰ ਸੈੱਟ ਕਰ ਦਿੱਤਾ ਸੀ ਤੇ ਇਹਨੂੰ ਅਸੀਂ 15-20 ਮਿੰਟ ਵਾਸਤੇ ਇਹਨੂੰ ਰੈਸਟ ਤੇ ਰੱਖਾਂਗੇ। ਤੇ ਉੱਪਰੋਂ ਤੇ ਅਸੀਂ ਇਹਨੂੰ ਬਦਾਮਾਂ ਨਾਲ ਡੈਕੋਰੇਟ ਕਰ ਦੇਵਾਂਗੇ ਇਹਦੇ। ਬਦਾਮ ਲਾ ਕੇ ਹੁਣ ਅਸੀਂ ਉੱਪਰ ਸਪੈਚੁਲਾ ਦੇ ਨਾਲ ਇਸ ਤਰ੍ਹਾਂ ਆਪਾਂ ਇਹਨੂੰ ਦਬਾ ਦੇਵਾਂਗੇ। ਤੇ 15-20 ਮਿੰਟ ਅਸੀਂ ਇਹਨੂੰ ਇਸ ਤਰ੍ਹਾਂ ਰੈਸਟ ਰੱਖ, ਜੇ ਆਪਾਂ ਨੂੰ ਜਲਦੀ ਹੋਵੇ ਅਸੀਂ ਫਰੀਜ਼ਰ ਵਿੱਚ ਰੱਖ ਕੇ ਇਹਨੂੰ ਕੱਟ ਦੇਵਾਂਗੇ। ਬਰਫ਼ੀ ਸੈੱਟ ਹੋ ਗਈ besan ਦੀ ਤੇ ਹੁਣ ਅਸੀਂ ਇਹਨੂੰ ਕੱਟ ਦੇਵਾਂਗੇ। ਤੇ ਇਹਦੇ ਆਪਾਂ ਛੋਟੇ ਛੋਟੇ ਪੀਸਾਂ ਵਿੱਚ ਕੱਟ ਦੇਵਾਂਗੇ। ਸਾਈਡਾਂ ਤੋਂ ਅਸੀਂ ਇਹਦੀਆਂ ਛੋਟੇ ਛੋਟੀਆਂ ਸਾਈਡਾਂ ਲਾਹ ਕੇ ਤੇ ਇਹਨੂੰ ਅਸੀਂ ਗੋਲ ਗੋਲ ਇਹਦੀ ਕਟਿੰਗ ਕਰ ਦੇਵਾਂਗੇ। ਹਾਂਜੀ, ਅਸੀਂ ਇਹਦੇ ਚੌਰਸ ਕਟਿੰਗ ਕਰ ਲਈ ਤੇ ਹੁਣ ਅਸੀਂ ਇਹਨੂੰ ਪੀਸਾਂ ਨੂੰ ਬਾਹਰ ਕੱਢ ਦਾਂਗੇ। ਤੁਸੀਂ ਦੇਖ ਸਕਦੇ ਜੋ, ਬਹੁਤ ਵਧੀਆ ਇਹ ਮੂੰਹ 'ਚ ਘੁਲਣ ਵਾਲੇ besan ਦੀ ਬਰਫ਼ੀ ਬਣ ਕੇ ਤਿਆਰ ਹੋਈ ਆ। ਬਹੁਤ ਸ਼ਾਨਦਾਰ ਬਰਫ਼ੀ ਬਣੀ ਆ। ਤੇ ਸਾਰੇ ਪੀਸਾਂ ਨੂੰ ਅਸੀਂ ਬਾਹਰ ਪਲੇਟ 'ਚੋਂ ਕੱਢਦੇ ਜਾਵਾਂਗੇ।
ਬਰਫ਼ੀ ਦੇ ਪੀਸਾਂ ਨੂੰ ਅਸੀਂ ਕੱਟ ਕੇ ਪਲੇਟ ਵਿੱਚ ਰੱਖ ਲਿਆ ਤੇ ਤੁਸੀਂ ਬਰਫ਼ੀ ਦੇਖ ਸਕਦੇ ਹੋ ਜੋ ਬਹੁਤ ਵਧੀਆ ਇਹ besan ਦੀ ਬਰਫ਼ੀ ਬਣ ਕੇ ਤਿਆਰ ਹੋਈ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।